ਕਿਹੜਾ ਪਿੰਡ ਜੀ?
ਚੇਲੇ ਕੀ ਜੀ।
ਇਹ ਕੀ ਮਸਲਾ ਜਿਹੜਾ ਤੁਸੀਂ ਕਹਿਣ ਦੇ ਜੀ?
ਮਸਲਾ ਆ, ਕਸ਼ਮੀਰ ਸਿੰਘ ਨਿਹੰਗ ਨੇ ਕੁੱਕੜਾਂ ਨੂੰ ਦਵਾਈ ਪਾਤੀ ਜੇ ਤੇ ਨਾਲ ਹੀ ਆ ਸਾਰੇ ਸਾਡੇ ਖੁਰਲੀ ਖਰਲੀ 'ਚ ਵੀ ਛੱਟੇ ਆਏ ਜੇ ਤੇ ਆ ਡੰਗਰਾਂ ਨੂੰ ਵੀ ਵੱਜੇ ਤੁਹਾਡੇ ਸਾਹਮਣੇ, ਇਹ ਵੀ ਪੱਠੇ ਘੱਟ ਖਾਣ ਡਏ ਜੇ।
ਹਾਂ। ਹੂੰ। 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 ਹੂੰ।
ਤੇ ਹੋਰ ਇਹ
ਕੋਈ ਅਹ, ਤੁਹਾਡੇ ਕੋਈ ਜਾਨਵਰ ਕੋਈ ਮਰੇ ਵੀ ਆ?
ਦੋ ਜਾਨਵਰ ਮਰ ਗਏ ਤੇ ਬਾਕੀ ਆ ਮਰਨੇ ਪਏ ਆ।
ਹੂੰ। ਇਹ ਕਿਹੜੀ ਰੰਜਿਸ਼, ਕੋਈ ਰੰਜਿਸ਼ ਹੈ ਤੁਹਾਡੇ ਨਾਲ ਚੱਲਦੀ ਕਿ ਉਤਰਾ ਹੀ ਕੋਈ?
ਰਾਂਝੇ ਨੇ ਪਹਿਲਾਂ ਸਾਡੀ ਪੈਲੀ ਤੋਂ ਝਗੜਾ ਆਇਆ ਸੀ ਤੇ ਝਗੜੇ ਤੋਂ ਬਾਅਦ ਹੁਣ ਇੱਥੋਂ ਤੱਕ ਆ ਗਏ।
ਹੂੰ।
ਪਹਿਲਾਂ ਮੇਰੇ ਘਰ ਵੀ ਇੱਕ ਦਿਨ ਮੁੰਡਾ ਆਣ ਕੇ ਗਲ ਪੈ ਗਿਆ, ਘਰੇ ਹੀ ਆਣ ਕੇ, ਤੂੰ ਤੂੰ ਆਪ ਕੰਮ ਇਹਨੇ ਕਰਤਾ ਨਾ।
ਇਹ ਦਵਾਈ ਤੁਹਾਂ ਵੇਖੀ ਫੜ ਕੇ?
ਦਵਾਈ ਹਾਂ, ਕਣਕ 'ਚ ਪਈ ਆ ਦਵਾਈ, ਨਾਲੇ ਉਹ ਆਪ ਵੀ ਮੰਨਿਆ ਵੀ ਮੈਂ ਪਾਈ ਜੀ।
ਹੂੰ। ਕਿਹੜੀ ਗੱਲੋਂ ਨੂੰ ਪੁੱਛਿਆ ਕਦ ਲਈ ਪਾਈ ਸਾਡੇ?
ਹਾਂ ਬੰ- ਹਾਂ, ਸਾਬਕਾ ਸਰਪੰਚ ਘੱਲਿਆ ਵੀ ਉਹ।
ਨਹੀਂ, ਉਹਨੇ ਉਹਨੇ ਆਪਣੇ ਦਾਇਰੇ 'ਚ ਪਾਈ ਕਿ ਤੁਹਾਡੀ ਹਵੇਲੀ 'ਚ ਪਾਤੀ?
ਨਹੀਂ ਨਹੀਂ, ਸਾਡੀ ਹਵੇਲੀ ਜੀ ਪਾਈ ਆ।
ਤੁਹਾਡੀ ਹਵੇਲੀ 'ਚ ਪਾ ਗਿਆ।
ਹਾਂ,
ਤੇ ਕੀ ਕਹਿੰਦਾ, ਕਿਹੜੀ ਗੱਲੋਂ ਪਾਈ, ਦੱਸਿਆ ਉਹਨੇ?
ਉਹ ਆਂਦਾ ਮੇਰੇ ਕੁੱਕੜ ਵੜਦੇ ਆ ਆ ਕੋਈ, ਉਹ ਦੱਸਦਾ, ਉਹ ਤਾਂ ਸਿੱਧਾ ਹੀ ਆਂਦਾ ਮੈਂ ਪਾਈ ਜੀ, ਮੇਰਾ ਨਿਆਂ ਵੀ ਕੋਈ ਨਹੀਂ ਨਾਲ, ਉਹਨੇ ਇਹ ਗੱਲ ਆਖੀ।
ਅੱਛਾ, ਤੇ ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਆਂਦੇ ਹਾਂ ਸਾਨੂੰ ਇਨਸਾਫ ਹੋਣਾ ਚਾਹੀਦਾ। ਪਸ਼ੂ ਆ ਮੇਰੇ ਜ਼ਿੰਮੇਵਾਰ ਆ, ਪਸ਼ੂ ਆ ਜੇ ਜ਼ਿੰਮੇਵਾਰ ਆ, ਉਹ ਚ ਬੱਚਾ ਮੇਰਾ ਜੇ ਚ ਬੱਚੇ ਹੀ ਭਰ ਕੇ ਪਾਣੀ ਪਾ ਸਕਦਾ, ਕੁਛ ਪਾ ਸਕਦਾ ਦਵਾਈ 'ਚ।
ਹਾਂਜੀ ਹਾਂਜੀ। ਤੁਹਾਡੇ ਕੋਲ ਘਰ ਦੇ ਜੀ ਦਾ? ਹਾਂਜੀ।
ਸਾਡੇ ਗਾਂ ਜੀ ਵੀ ਕੋਈ ਇੱਕ ਹੋ ਜੇ ਕੋਈ ਵਾਧਾ ਘਾਟਾ ਤੇ ਇਹ ਜ਼ਿੰਮੇਵਾਰ ਹੋਊਗਾ।
ਨਿਆਣੇ ਵੀ ਪਏ।
ਆਹ ਨਿੱਕੀ ਜੀ ਕੁੜੀ ਆ, ਕੱਲ ਕਿਤੇ ਆਪੇ ਦਾਣੇ ਦੂਣੇ ਮੂੰਹ 'ਚ ਪਾਉਂਦੀ ਫਿਰਦੀ, ਕਿਤੇ ਹੋਰ ਮੂੰਹ- ਨਿਆਣਾ ਵੀ ਮੂੰਹ 'ਚ ਪਾ ਸਕਦਾ।
ਹੂੰ। ਤੇ ਕਿਹੜਾ ਥਾਣਾ ਪੈਂਦਾ ਤੁਹਾਨੂੰ?
ਤੇ ਲੋਪੋਕੇ ਥਾਣਾ।
ਥਾਣੇ ਕੋਈ ਦਰਖਾਸਤ ਦਿੱਤੀ ਆ?
ਨਹੀਂ, ਅਜੇ ਨਹੀਂ ਦਿੱਤੀ, ਹੁਣ ਚੱਲੇ ਆ।
ਹਾਂ। ਅੱਛਾ, ਕੀ ਮੰਗ ਕੀ ਕਰਦੇ ਜੀ?
ਹਾਂ, ਮੰਗ ਇਹੋ ਇਨਸਾਫ ਹੋਣਾ ਚਾਹੀਦਾ ਸਾਡਾ।
ਅੱਗੇ ਮਾਰ ਦਿੱਤਾ ਵਾ ਤੇ ਸਾਡੇ ਡੰਗਰ ਵੀ ਬਿਮਾਰ ਪਏ ਨੇ ਤੇ ਸਾਨੂੰ ਖਤਰਾ ਇਹਨਾਂ ਤੋਂ। ਇਹ ਕੀ ਮਸਲਾ ਇਹਨਾਂ ਦਾ?
ਇਹ ਸਾਨੂੰ ਲੱਗਦੇ ਭਾਜੀ ਪਹਿਲੇ ਦਿਨੋਂ।
ਹਾਂ, ਤੇ ਦਵਾਈ ਜਿਹੜੀ ਪਾਈ ਤੁਹਾਂ ਪਾਈ ਆ?
ਅਸੀਂ ਪੱਠਿਆਂ 'ਚ ਪਾਏ।
ਹਾਂ, ਇਹਨਾਂ ਨੇ ਦੱਸਿਆ ਤੁਹਾਂ?
ਹਾਂ, ਦੱਸਿਆ ਨਾ।
ਹਾਂ।
ਇਹਨਾਂ ਜਾਣ ਕੇ ਛੱਡੇ।
ਨਹੀਂ, ਆਪਣੇ ਪੱਠਿਆਂ 'ਚ ਪਾਈ ਕਿ ਉਹਨਾਂ ਦੇ 'ਚ ਪਾਈ? ਉਹਨਾਂ ਦੇ ਉਹਨਾਂ ਦੀ ਕੰਧਾਂ ਦੇ ਵਿੱਚ, ਉਹਨਾਂ ਦੇ ਉਰਲੇ ਬੰਨੇ ਹਵੇਲੀ 'ਚ ਵੀ ਕਹਿੰਦੇ ਸਾਡੀ 'ਚ ਵੀ ਆਈ ਆ ਨਾ।
ਅਸੀਂ ਆਪਣੇ ਪੱਠੇ ਹਵੇਲੀ 'ਚ ਪਾਏ। ਨਹੀਂ, ਹਵੇਲੀ 'ਚ ਪਾਈ ਆਪਣੇ।
ਹਾਂ।
ਅਸੀਂ ਪੱਠਿਆਂ 'ਚ ਆਪਣੇ ਉਹਨਾਂ 'ਚ ਪਾਈ, ਸਾਨੂੰ ਕੀ ਲੋੜ ਪਾਉਣ ਦੀ।
ਹਾਂਜੀ।
ਸਾਨੂੰ ਕੀ ਲੋੜ ਉਹਨਾਂ ਦੇ ਕੰਧਾਂ ਲਾਗੇ ਪਾਉਣ ਦੀ।
ਉਹ ਕਹਿੰਦੇ ਵੀ ਉਹ ਨਾ ਕਿਸੇ ਨੇ ਦਵਾਈ ਪਾ ਕੇ ਤੇ ਮਾਰ ਦਿੱਤੇ ਜਾਨਵਰ।
ਹਾਂਜੀ, ਕਸ਼ਮੀਰ ਸਿੰਘ ਹੈਗਾ ਜੀ ਉਹਨਾਂ ਦਾ ਗੁਆਂਢੀ, ਉਹਨੇ ਪਾਈ ਆ ਤੇ ਦੋ ਮੁਰਗੇ ਮੁਰਗੀਆਂ ਮਰ ਗਈਆਂ ਉਹਨਾਂ ਦੀਆਂ।
ਹਾਂਜੀ।
ਉਹ ਤਸਦੀਕ ਕਰ ਰਹੇ ਹਾਂ, ਤਸਦੀਕ ਕਰਕੇ ਜੈਸੀ ਕਾਰਵਾਈ ਹੋਏਗੀ ਅਮਲ ਵਿੱਚ ਲਿਆਂਦੀ ਜਾਏਗੀ।